ਹੈਲੋ ਦੋਸਤੋ, ਸਵਾਗਤ ਹੈ ਆਪ ਸਭ ਦਾ ਆਪਣੇ YouTube channel Punjab kabaddi ਉੱਤੇ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕੱਲ ਨੂੰ Jamrerhi ਦੇ ਵਿੱਚ ਕਿਹੜੀ ਸਭ ਤੋਂ ਵੱਡੀ ਜਿਹੜੀ ਟੀਮ ਬਣੇਗੀ। ਵੈਸੇ ਤਾਂ ਦੋਸਤੋ ਆਪਾਂ ਸਾਰੇ ਜਾਣਦੇ ਹਾਂ, ਚਾਰ ਟੀਮਾਂ ਮਾਝਾ, ਮਾਲਵਾ, ਦੁਆਬਾ ਤੇ ਹਰਿਆਣੇ ਦੀਆਂ ਚਾਰ ਟੀਮਾਂ ਖੇਡਣਗੀਆਂ, ਜਿਹਦਾ ਫਸਟ ਇਨਾਮ 5 ਲੱਖ ਅਤੇ ਸੈਕਿੰਡ 4 ਲੱਖ ਰੁਪਏ ਹੋਗਾ। ਬੈਸਟਾਂ ਨੂੰ 1-1 ਲੱਖ ਰੁਪਏ ਦਿੱਤੇ ਜਾਣਗੇ। ਮੇਰੇ ਹਿਸਾਬ ਨਾਲ ਦੋਸਤੋ ਇੱਥੇ ਸਭ ਤੋਂ ਵੱਡੀ ਜਿਹੜੀ ਟੀਮ ਉਹ ਦੁਆਬੇ ਦੀ ਬਣੇਗੀ, ਜਿਹਦੇ ਵਿੱਚ ਪਾਲਾ ਜਲਾਲਪੁਰ, ਦੁੱਲਾ ਬੱਗਾ ਪਿੰਡ, ਯਾਦਾ ਸੁਰਖਪੁਰ, ਬੰਟੀ ਟਿੱਬਾ, ਜੋਧਾ ਸੁਰਖਪੁਰ, ਫਰਿਆਦ ਅਤੇ ਸਾਜੀ ਵਰਗੇ ਵੱਡੇ ਵੱਡੇ ਸੁਪਰਸਟਾਰ ਪਲੇਅਰ ਖੇਡਣਗੇ। ਵੈਸੇ ਦੋਸਤੋ ਟੀਮ ਤਾਂ ਹਰਿਆਣੇ ਦੀ ਵੀ ਵੱਡੀ ਹੈ, ਪਰ ਇਹਦੇ ਵਿੱਚ ਰੇਡਰ ਜ਼ਿਆਦਾ ਨੇ ਜਿਹੜੇ ਵੱਡੇ, ਜਿਵੇਂ ਰਿੰਕੂ ਕਰੰਟੀ, ਭੂਰੀਆ ਸੀਸਰ, ਰਵੀ ਦਿਓਰੇ ਵਰਗੇ ਵੱਡੇ ਵੱਡੇ ਰੇਡਰ ਨੇ ਅਤੇ ਜਾਫੀ ਦੋਸਤੋ ਇਕੱਲਾ ਜਿਹੜਾ ਤਕੜਾ ਹੈ ਉਹ ਸਿੱਲੂ ਹੀ ਹੈ। ਵੈਸੇ ਦੋਸਤੋ ਸਾਰੀਆਂ ਟੀਮਾਂ ਵੱਡੀਆਂ ਨੇ, ਪਰ ਕੱਲ੍ਹ ਨੂੰ ਮੇਰੇ ਹਿਸਾਬ ਨਾਲ ਤਾਂ ਦੁਆਬੇ ਦੀ ਸਭ ਤੋਂ ਵੱਡੀ ਟੀਮ ਹੈ। ਬਾਕੀ ਤੁਸੀਂ ਸਾਰੇ ਵੀਰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਤੁਹਾਡੇ ਹਿਸਾਬ ਨਾਲ ਕਿਹੜੀ ਟੀਮ ਤੁਹਾਨੂੰ ਆਪਣੀ ਫੇਵਰੇਟ ਲੱਗਦੀ ਹੈ ਅਤੇ ਕਿਹੜੀ ਫਸਟ ਆ ਸਕਦੀ ਹੈ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।